ਆ ਆਤਮ ਜਿਣਾ ਸਗਲ ਵਸ ਤਾ ਕਹਿ ਜਾ ਕਾ ਸਤਗੁਰ ਪੂਰਾ ਤਾਂ ਮਾਰਾ ਸੱਚੇ ਪਾਤਸ਼ਾਹ ਕਹਿੰਦੇ ਉਹ ਨਾ ਕਿਸੇ ਗੱਲ ਨੂੰ ਸੁਣਨਾ ਨਹੀਂ ਤੇ ਪਰਲੋਕ ਵਿੱਚ ਇਹਨਾਂ ਚੀਜ਼ਾਂ ਨੇ ਕੰਮ ਨਹੀਂ ਦੇਣਾ ਕਿੰਨਾ ਕੋਈ ਤਕੜਾ ਹੋ ਜੇ ਕਿੰਨਾ ਹੀ ਕੋਈ ਤਕੜਾ ਹੋ ਜੇ ਪਰ ਵਾਹਿਗੁਰੂ ਦੇ ਦਰ ਤੇ ਤਾਂ ਇੱਕੋ ਹੀ ਚੀਜ਼ ਪੁੱਛੀ ਜਾਂਦੀ ਕਿੰਨੀ ਵਾਰ ਆਖਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਸਤਗੁਰੂ ਮਹਾਰਾਜ ਫਰਮਾਉਂਦੇ ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ ਬੜੇ ਬੜੇ ਅਹੰਕਾਰੀਆਂ ਨਾਨਕ ਗਰਬ ਗਲੇ ਕਿਡੇ-ਕਡੇ ਪਹਿਲਵਾਨ ਹੋਏ ਸੰਸਾਰ ਦੇ ਅੰਦਰ ਅੰਤ ਨੂੰ ਸਾਰੇ ਮਨੁੱਖ ਹੀ ਨੇ ਨਾ ਹੈ ਤਾਂ ਸਾਰੇ ਮਨੁੱਖ ਹੀ ਆ ਚਾਹੇ ਉਹ ਕੈਸਾ ਵੀ ਹੋਵੇ ਰਾਜਾ ਮਹਾਰਾਜਾ ਚੱਕਰਵਰਤੀ ਪਾਦਸ਼ਾਹ ਹੋਵੇ ਜਿੰਨਾ ਵੱਡਾ ਮਰਜੀ ਹੋਵੇ ਅੰਤ ਨੂੰ ਤਾਂ ਮਨੁੱਖ ਹੀ ਆ ਨਾ ਕਿੰਨਾ ਹੀ ਕੋਈ ਤਕੜਾ ਹੋਵੇ ਇਸ ਕਰਕੇ ਯੋਧੇ ਤਾਂ ਸਾਡੇ ਸਤਿਗੁਰੂ ਮਹਾਰਾਜ ਜੀ ਵੀ ਹੋਏ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮਹਾਬਲੀ ਯੋਧੇ ਨੇ ਭਾਈ ਵੀਰਦੀ ਚੰਦ ਵਰਗੇ ਯੋਧੇ ਹੋਏ ਨੇ ਪਰ ਉਹ ਸਫਲੇ ਨਹੀਂ ਤੁਰਕਾਂ ਵਿੱਚ ਵੀ ਬੜੇ ਯੋਧੇ ਹੋਏ ਨੇ ਪਰ ਉਹ ਸਫਲੇ ਨਾ ਹੋਏ ਕਿਉਂਕਿ ਉਹਨਾਂ ਨੇ ਜ਼ੁਲਮ ਕੀਤੇ ਨੇ ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਜੋਦਾ ਬਣਨਾ ਵੱਡੀ ਗੱਲ ਨਹੀਂ ਜਿਵੇਂ ਰਾਜਾ ਪਾਰਸਨਾਥ ਹੋਇਆ ਰਾਜਾ ਪਾਰਸਨਾਥ ਨੇ ਸਾਰੀ ਦੁਨੀਆ ਹੀ ਜਿੱਤ ਲਈ ਸੀ ਸਾਰੀ ਦੁਨੀਆ ਦੇ ਰਾਜੇ ਜਿੱਤ ਕੇ ਆਪਣੀ ਮਾਂ ਦੇ ਚਰਨੀ ਹੱਥ ਲਾ ਕੇ ਜਾ ਕੇ ਕਹਿਣ ਲੱਗਿਆ ਮਾਂ ਮੈਂ ਸਾਰੀ ਦੁਨੀਆ ਜਿੱਤ ਲਈ ਦੁਨੀਆ ਦੇ ਰਾਜੇ ਜਿੱਤ ਲਏ ਉਹਦੀ ਮਾਂ ਨੇ ਇੱਕੋ ਗੱਲ ਕਹੀ ਪੁੱਤਰ ਹਲੇ ਇੱਕ ਰਾਜਾ ਜਿੱਤਿਆ ਨਹੀਂ ਹੈ ਤੂੰ ਉਹ ਜਿੱਤਣ ਵਾਲਾ ਰਹਿੰਦਾ ਇੱਕ ਰਾਜਾ ਸੋ ਕਹਿਣ ਲੱਗੇ ਉਹ ਕਿਹੜਾ ਮਾਤਾ ਕਹਿੰਦੇ ਤੂੰ ਆਪਣਾ ਮਨ ਜਿੱਤ ਲਿਆ ਕਹਿੰਦੇ ਨਹੀਂ ਮਾਤਾ ਮਨ ਤਾਂ ਨਹੀਂ ਜਿੱਤਿਆ ਮੈਂ ਕਹਿੰਦੇ ਫਿਰ ਸਾਰੇ ਰਾਜੇ ਕੀ ਜਿੱਤੇ ਤੂੰ ਜੇ ਤੂੰ ਆਪਣਾ ਮਨ ਹੀ ਨਹੀਂ ਜਿੱਤਿਆ ਸੋ ਫਿਰ ਪਹਾੜੀ ਦੇ ਉੱਤੇ ਜਾ ਕੇ ਬਹਿ ਕੇ ਤਪ ਕਰਨ ਲੱਗਿਆ ਕਈ ਸਾਲ ਲੰਘੇ ਰਾਜੇ ਤੋਂ ਮਨ ਨਾ ਜਿੱਤਿਆ ਗਿਆ ਦੇਖੋ ਜੀ ਨੇ ਸਾਰੀ ਦੁਨੀਆ ਦੇ ਰਾਜੇ ਜਿੱਤ ਲਏ ਉਹ ਤੋਂ ਆਪਣਾ ਮਨ ਨਹੀਂ ਜਿੱਤਿਆ ਗਿਆ ਜਦੋਂ ਨਾ ਜਿੱਤਿਆ ਗਿਆ ਅਣਖ ਵਾਲਾ ਬੜਾ ਸੀ ਉਹ ਉਹਨੇ ਲੱਕੜਾਂ ਚਿਣ ਕੇ ਚਿਖਾ ਬਣਾ ਕੇ ਉੱਤੇ ਬਹਿ ਕੇ ਅੱਗ ਲਾ ਕੇ ਆਪੇ ਸੜ ਕੇ ਮਰ ਗਿਆ ਮਨ ਨਹੀਂ ਜਿੱਤਿਆ ਗਿਆ ਤੁਮਾਰਾ ਜੀ ਕਹਿੰਨ ਉਹਨੇ ਦੇਖੋ ਵੱਡਾ ਬਣ ਜਾਣਾ ਦੁਨੀਆ ਅੰਦਰ ਕੋਈ ਵੱਡੀ ਗੱਲ ਨਹੀਂ ਕਿਸੇ ਬੰਦੇ ਨੂੰ ਕੋਈ ਬੜਾ ਵੱਡਾ ਆਦਮੀ ਕੀ ਇਹਦੇ ਕੋਲੇ ਪੈਸਾ ਬਹੁਤ ਹੈ ਵੱਡਾ ਆਦਮੀ ਹੈ ਇਹ ਵੱਡਾ ਕਿਵੇਂ ਇਹਦੇ ਕੋਲ ਬੜਾ ਵੱਡਾ ਆਉਦਾ ਹੈ ਫਲਾਨਾ ਬੰਦਾ ਕਿਵੇਂ ਵੱਡਾ ਹੈ ਬੜਾ ਵੱਡਾ ਪਹਿਲਵਾਨ ਹੈ ਇਹ ਬੜਾ ਵੱਡਾ ਖਿਡਾਰੀ ਹੈ ਇਹ ਬੜਾ ਵੱਡਾ ਚੈਂਪੀਅਨ ਹੈ ਠੀਕ ਹੈ ਸਾਰਿਆਂ ਨੂੰ ਆਪਾਂ ਵੱਡਾ ਅੱਖਰ ਲਾਉਨੇ ਆ ਪਰ ਮਹਾਰਾ ਸੱਚੇ ਪਾਤਸ਼ਾਹ ਕਹਿੰਦੇ ਨੇ ਸਾਰੀ ਦੁਨੀਆ ਵਿੱਚ ਵੱਡਾ ਕੌਣ ਹੈ ਰੱਬ ਦਾ ਭਗਤ ਸਾਰੀ ਦੁਨੀਆ ਵਿੱਚ ਕੋ ਨਾ ਵੱਡਾ ਮਾਇਆ ਵਡਿਆਈ ਸੋਈ ਵੱਡਾ ਜਿਨ ਰਾਮ ਲਿਵ ਲਾਈ ਬੀਰ ਅਪਾਰ ਵੱਡੇ ਬਰਿਆਰ ਅਪਾਰ ਪਾਰਾ ਵਾਰ ਤੋ ਰਹਿਤ ਬੀਰ ਜੋਧਾ ਹੋ ਜਾਵੇ ਕੋਈ ਬਹੁਤ ਸਾਰੇ ਬੀਰ ਜੋਧੇ ਹੋਣ ਵੱਡੇ ਬਰਿਆਰ ਉਹਨੂੰ ਕਹਿੰਦੇ ਨੇ ਬੜੇ ਤਕੜੇ ਬਲ ਵਾਲੇ ਜੋਧੇ ਅਬ ਵਿਚਾਰ ਹੈ ਸਾਰ ਕੀ ਧਾਰ ਪਛਈਆ ਅਬ ਵਿਚਾਰ ਹੈ ਬਿਨਾ ਵਿਚਾਰ ਤੋਂ ਹੀ ਸਾਰ ਲੋਹੇ ਦੀ ਧਾਰ ਨੂੰ ਆਪਣੇ ਮੂੰਹ ਦੇ ਉੱਤੇ ਖਾਣ ਪਛਈਆ ਇਹ ਸਾਰੇ ਪਾਠ ਇਹ ਚਹਿਣੇ ਪਛਈਆ ਮਲਯਾ ਲਵਯਾ ਤੇ ਦਵਯਾ ਸੋ ਇਹ ਸਾਰੇ ਜਾਣੇ ਜਿਹੜੇ ਨੇ ਆਪਣੇ ਮੂੰਹ ਦੇ ਉੱਤੇ ਲੋਹੇ ਦੀ ਧਾਰ ਨੂੰ ਸਹਾਰ ਲੈਣ ਪਛਈਆ ਮਤਲਬ ਹੁੰਦਾ ਖਾਣਾ ਭਖਣਾ ਸਾਰ ਕੀ ਧਾਰ ਸਾਰ ਤਤ ਲੋਹੇ ਦੀ ਤਲਵਾਰ ਦੀ ਬਰਛੇ ਦੀ ਸਿੱਧੀ ਮੂੰਹ ਦੇ ਉੱਤੇ ਚੋਟ ਖਾ ਲੈਣ ਬਿਨਾਂ ਵਿਚਾਰਿਆ ਹੀ ਇਹ ਜੇ ਯੋਧੇ ਮਹਾਬਲੀ ਜਿਹੜੇ ਤਲਵਾਰਾਂ ਤੋਂ ਬਰਛਿਆਂ ਤੋਂ ਡਰਦੇ ਨਹੀਂ ਹਨ ਤੌਰਤ ਦੇਸ ਸਾਰੇ ਦੇਸ਼ਾਂ ਨੂੰ ਆਪਣੇ ਅੱਗੇ ਅੱਗੇ ਤੋਰ ਲੈਣ ਤੋੜ ਵੀ ਦੇਣ ਤੇ ਤੋੜ ਵੀ ਲੈਣ ਅੱਗੇ ਅੱਗੇ ਦੁਨੀਆਂ ਨੂੰ ਲਾ ਲੈਣ ਕਿਹੜਾ ਮੇਰੇ ਸਾਹਮਣੇ ਬੋਲੂਗਾ ਕੋਈ ਨਾ ਉਹਦੇ ਮੂਰੇ ਬੋਲੇ ਸਾਰੇ ਡਰ ਜਾਣ ਜੀ ਦੇ ਤੋਂ ਮਲਿੰਦ ਮਵਾਸਨ ਆਕੀਆਂ ਨੂੰ ਮਲਿੰਦ ਮੜ ਮੜ ਕੇ ਸੁੱਟ ਦੇਵੇ ਜਿਹੜਾ ਉਹਦੇ ਮੂਰੇ ਕੋਈ ਨਾ ਬੋਲੇ ਨਰੰਗੇ ਮੂਰੇ ਕੋਈ ਨਹੀਂ ਸੀ ਬੋਲਦਾ ਦਯੋਦਨ ਮੂਰੇ ਹਨਰਾਖਸ਼ ਮੂਰੇ ਇਹਨਾਂ ਮੂਰੇ ਕੋਈ ਬੋਲਦਾ ਸੀ ਮਾਤੇ ਗਜਾਨ ਕੇ ਮਾਲ ਮਲਈਆ ਮਾਤੇ ਮਸਤ ਹੋਏ ਹੋਏ ਗਜਾਨ ਜਿਹੜੇ ਹਾਥੀ ਨੇ ਉਹਨਾਂ ਦੇ ਮਾਣ ਨੂੰ ਵੀ ਮਲ ਮਲ ਕੇ ਛੁੱਟ ਦੇਣ ਉਹ ਉਹਨਾਂ ਦੇ ਹੰਕਾਰ ਨੂੰ ਵੀ ਦੂਰ ਕਰ ਦੇਣ ਗਾੜੇ ਘੜਾਨ ਕੇ ਤੋੜਨ ਹਾਰ ਗਾੜੇ ਘੜਾਨ ਉਹਨੇ ਪੱਕੇ ਤਕੜੇ ਕਿਲੇ ਤਕੜੇ ਤਕੜੇ ਕਿਲੇ ਹੋਣ ਤੇ ਉਹਨਾਂ ਨੂੰ ਵੀ ਤੋੜ ਦੇਣ ਕਿਲਿਆਂ ਨੂੰ ਐਡੇ ਤਕੜੇ ਯੋਧੇ ਹੋਣ ਐਨੇ ਨੇ ਤਕੜੇ ਯੋਧੇ ਕਿ ਕਿਲਿਆਂ ਨੂੰ ਉਡਾ ਦੇਣ ਸੋ ਬਾਤ ਨਹੀਂ ਚੱਕ ਚਾਰ ਲਬਈਆ ਸੋ ਬਾਤਨ ਗੱਲਾਂ ਦੇ ਨਾਲ ਹੀ ਚਾਰੇ ਚੱਕਾਂ ਨੂੰ ਜਿੱਤ ਲੈਣ ਦਬਕਾ ਮਾਰ ਕੇ ਭਜਾ ਦੇਣ ਸਭ ਨੂੰ ਭੱਜ ਇਥੋਂ ਉਹ ਤੋਂ ਡਰਦੇ ਹੀ ਲੋਕ ਛੱਡ ਕੇ ਸ਼ਹਿਰ ਦੌੜ ਜਾਣ ਪੂਰੀਆਂ ਸਟੇਟਾਂ ਖਾਲੀ ਹੋ ਜਾਣ ਜਿੱਦਨ ਉਹ ਜਾਵੇ ਦੁਨੀਆ ਖਾਲੀ ਕਰ ਜਾਵੇ ਸਾਰੀਆਂ ਥਾਵਾਂ ਵੀ ਫਲਾਨਾ ਆ ਗਿਆ ਡਰੋ ਡਰੋ ਫਲਾਨਾ ਆ ਗਿਆ ਉਹਦੀਆਂ ਗੱਲਾਂ ਦੇ ਦਬਕੇ ਤੋਂ ਹੀ ਦੁਨੀਆ ਦੌੜ ਜਾਵੇ ਐਨਾ ਵੱਡਾ ਰਾਜਾ ਰਤਨ ਰਾਏ ਜੀ ਹੋਵੇ ਕੋਈ ਬੰਦਾ ਸਾਹਿਬ ਸ੍ਰੀ ਸਭ ਕੋ ਸਿਰ ਨਾਇਕ ਪਰ ਇੱਕ ਗੱਲ ਯਾਦ ਰੱਖੋ ਕਿ ਸਾਹਿਬ ਸਾਰਿਆਂ ਦੇ ਸਿਰ ਦਾ ਮਾਲਕ ਸ੍ਰੀ ਭਗਵਾਨ ਪਰਮੇਸ਼ਰ ਹੀ ਹੈ ਸਿਰਾਂ ਦਾ ਨਾਇਕ ਮਾਲਕ ਆਪ ਹੀ ਹੈ ਇਹ ਜਿੰਨੀਆਂ ਦੀ ਆਪਾਂ ਗਿਣਤੀ ਕੀਤੀ ਇਹਨੇ ਵੱਡੇ ਤਕੜੇ ਨੇ ਇਹ ਤਾਂ ਵਿਚਾਰੇ ਸਾਰੇ ਉਹਦੇ ਮੰਗਤੇ ਨੇ ਜਾਚਕ ਅਨੇਕ ਸੋ ਏਕ ਦਿਵਈਆ ਇਹ